ਮਾਛੀਵਾੜਾ ਸ਼ਹਿਰ ਦੇ ਵਿੱਚ ਬੀਤੀ ਰਾਤ ਪ੍ਰਵਾਸੀ ਨੌਜਵਾਨਾਂ ਦੇ ਵੱਲੋਂ ਗੁੰ/ਡਾ/ਗਰਦੀ ਕੀਤੀ ਗਈ ਤੇ ਉਹਨਾਂ ਨੇ ਪੰਜ ਨੌਜਵਾਨਾਂ ਨੂੰ ਘੇਰ ਕੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਅਤੇ ਉਹਨਾਂ ਦੇ ਕੋਲੋਂ ਸੋਨੇ ਤੇ ਚਾਂਦੀ ਦੀ ਚੈਨ ਤੋਂ ਇਲਾਵਾ ਨਕਦੀ ਅਤੇ ਦੋ ਮੋਬਾਈਲ ਖੋਹਣ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਇਲਾਜ ਅਧੀਨ ਜ਼ਖਮੀ ਸ਼ਿਵਮ ਕੁਮਾਰ ਵਾਸੀ ਕ੍ਰਿਸ਼ਨਾਪੁਰੀ ਮੁਹੱਲਾ ਮਾਛੀਵਾੜਾ ਸਾਹਿਬ, ਲੱਕੀ ਅਤੇ ਰਾਜਕੁਮਾਰ ਨੇ ਪੱਤਰਕਾਰਾਂ ਨੂੰ ਗੱਲਬਾਤ ਕਰਦੇ ਦੱਸਿਆ ਕਿ ਉਹ ਰਾਤ 12:30 ਵਜੇ ਦੇ ਕਰੀਬ ਸਮਰਾਲਾ ਨਜ਼ਦੀਕ ਫੈਕਟਰੀ ਤੋਂ ਕੰਮ ਨਿਪਟਾ ਕੇ ਵਾਪਸ ਆ ਰਹੇ ਸਨ ਕਿ ਅਨਾਜ ਮੰਡੀ ਦੇ ਗੇਟ ਸਾਹਮਣੇ ਦੋ ਮੋਟਰਸਾਈਕਲਾਂ ਤੇ ਇੱਕ ਐਕਟਿਵਾ ਤੇ ਸਵਾਰ ਪ੍ਰਵਾਸੀ ਨੌਜਵਾਨ, ਜਿਨ੍ਹਾਂ ਨੇ ਇੱਕਦਮ ਆਪਣੇ ਵਾਹਨ ਅੱਗੇ ਲਗਾ ਕੇ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਇਹਨਾਂ ਨੂੰ ਆਪਣੇ ਵਾਹਨ ਪਾਸੇ ਕਰਨ ਲਈ ਕਿਹਾ ਤਾਂ ਇਹ ਨਸ਼ੇ ਦੇ ਵਿੱਚ ਗਾਲੀ ਗਲੋਚ ਕਰਨ ਲੱਗ ਪਏ ਤੇ ਹਮਲਾ ਕਰਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਕੁੱਟਮਾਰ ਦਾ ਸ਼ਿਕਾਰ ਇਹਨਾਂ ਨੌਜਵਾਨਾਂ ਨੇ ਦਾਅਵਾ ਕਰਦਿਆਂ ਕਿਹਾ ਕਿ ਹਮਲਾ ਕਰਕੇ ਇਹਨਾਂ ਪ੍ਰਵਾਸੀਆਂ ਨੇ ਇੱਕ ਸੋਨੇ ਤੇ ਇੱਕ ਚਾਂਦੀ ਦੀ ਚੈਨ, 15,000 ਰੁਪਏ ਨਕਦੀ ਤੇ ਦੋ ਮੋਬਾਈਲ ਖੋਹ ਲਏ ਹਨ। ਇੱਥੋਂ ਤੱਕ ਕਿ ਮੋਟਰਸਾਈਕਲ ਵੀ ਬੁਰੀ ਤਰ੍ਹਾਂ ਭੰਨ ਦਿੱਤਾ, ਜਿਸ ਦੀ ਟੈਂਕੀ ਤੇ ਲੋਹੇ ਦੀਆਂ ਰਾਡਾਂ ਮਾਰ ਕੇ ਬਿਲਕੁਲ ਖਤਮ ਕਰ ਦਿੱਤੀ। ਉਹਨਾਂ ਨੌਜਵਾਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਹਮਲਾ ਕਰਨ ਵਾਲੇ ਪ੍ਰਵਾਸੀਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਤੁਰੰਤ ਗ੍ਰਿਫਤਾਰ ਕੀਤਾ ਜਾਵੇ।
ਕੀ ਨਾਮ ਹੈ?
ਸ਼ੁਭਮ ਕੁਮਾਰ।
ਪਿੰਡ?
ਪਿੰਡ ਮੇਰਾ ਰਹਿਣ ਵਾਲਾ ਮੈਂ ਹਿਮਾਚਲ ਦਾ ਏ, ਇੱਧਰ ਰਹਿੰਦਾ, ਕਿਰਾਏ ਤੇ ਰਹਿੰਦਾ ਕ੍ਰਿਸ਼ਨਪੁਰੀ ਮਹੱਲੇ 'ਚ।
ਕਿੱਥੇ?
ਮਾਛੀਵਾੜੇ ਕ੍ਰਿਸ਼ਨਪੁਰੀ ਮਹੱਲੇ 'ਚ।
ਕੀ ਗੱਲਬਾਤ ਹੋਈ ਹੈ?
ਮੈਂ ਇੱਧਰ ਡਿਊਟੀ ਤੇ ਗਏ ਥੇ ਅਸੀਂ, ਇੱਧਰ ਗੋਪੀ ਮਿਲ ਕੰਪਨੀ ਹੈ ਸਮਰਾਲੇ, ਉੱਥੇ ਡਿਊਟੀ ਤੇ ਗਏ ਤੇ ਉੱਥੋਂ ਅਸੀਂ ਵਾਪਸੀ ਕਰ ਰਹੇ ਥੇ ਤੇ ਉਧਰ ਦਾਣਾ ਮੰਡੀ ਦੇ ਕੋਲ ਬੰਦੇ ਨੇ, ਪ੍ਰਵਾਸੀ ਲੋਕ ਥੇ ਜਿਨ੍ਹਾਂ ਨੇ ਬੁਲਟ ਘੁਮਾ ਕੇ ਬਾਈਕ ਮੋਹਰੇ ਲਗਾਈ ਤੇ ਗਾਲੀ ਗਲੋਚ ਕਰਨੇ ਲੱਗੇ ਤੇ ਉਸ ਤੋਂ ਬਾਅਦ ਗਾਲੀ ਗਲੋਚ ਕਰਨੇ ਲੱਗੇ ਤੇ ਉਹ ਫਿਰ ਮਤਲਬ ਛੀਨਾ ਝਪਟੀ ਕਰਨੇ ਲੱਗੇ ਤੇ ਉਹਨੇ ਕੜਾ ਮਾਰਿਆ ਮੇਰੇ ਫਰੈਂਡ ਦੇ ਤੇ ਉਹ ਉੱਥੇ ਅਸੀਂ ਦੇਖਿਆ ਵੀ ਉਹ ਨਿਕਲ ਗਏ ਤੇ ਉਹ ਚੱਲ ਗਏ। ਫਿਰ ਉਹ ਤੋਂ ਬਾਅਦ ਅਸੀਂ ਹਸਪੀਟਲ ਗਏ। ਹਸਪੀਟਲ ਜਾਣ ਤੋਂ ਬਾਅਦ ਫਿਰ ਉਹ ਗਲੀ 'ਚ ਉਹ ਖੜੇ ਥੇ, ਅਸੀਂ ਜਾ ਰਹੇ ਥੇ ਤੇ ਉਹਨਾਂ ਨੇ ਪਿੱਛਾ ਕਰਕੇ ਸਾਡੇ ਨਾਲ ਲੁੱਟਮਾਰ ਕੀਤੀ, ਬਾਈਕ ਤੋੜੀ ਤੇ ਇੱਕ ਮੇਰੀ ਸੋਨੇ ਦੀ ਚੈਨ ਥੀ 80-90 ਹਜ਼ਾਰ ਦੀ ਤੇ ਇਹ ਇੱਕ ਮੇਰੇ ਫਰੈਂਡ ਦਾ ਫੋਨ ਥਾ, ਦੋ ਤਿੰਨ ਬੰਦੇ ਥੇ, ਇੱਕ ਦੂਜੇ ਦਾ ਫੋਨ ਥਾ ਤੇ ਇੱਕ ਮੇਰੇ ਫਰੈਂਡ ਦੀ ਚਾਂਦੀ ਦੀ ਚੈਨ ਥੀ, ਜਿਹੜੇ ਉਹਨਾਂ ਛੀਨਾ ਝਪਟੀ ਚੋਂ ਲੈ ਗਏ ਖਿੱਚ ਕੇ।
ਕੀ ਬੋਲਦੇ ਸੀ ਤੁਹਾਨੂੰ?
ਸਾਨੂੰ ਉਹਨਾਂ ਨੇ ਕਿਹਾ ਕਿ ਭਈਆ ਹੈ, ਇਹ ਭਈਆਂ ਨਾਲ ਪੰਗਾ ਲੈਣਾ ਤੁਹਾਨੂੰ ਬਹੁਤ ਮਹਿੰਗਾ ਪੈਣਾ, ਇਸ ਕਰਕੇ ਭਈਆਂ ਦਾ ਰਾਜ ਰਹਿਣਾ ਇੱਥੇ।
ਹੋਰ ਕੀ ਬੋਲਦੇ ਸੀਗੇ?
ਬਸ ਇਹੀ ਗਾਲੀ ਗਲੋਚ ਕੀਤੀ ਉਹਨਾਂ ਨੇ ਤੇ ਅਸੀਂ ਕਿਹਾ ਤੁਸੀਂ ਨਾ ਕਰੋ, ਉਹ ਫਿਰ ਚਲੇ ਗਏ।
ਹੋਰ ਕੀ ਲੁੱਟਿਆ ਉਹਨਾਂ ਨੇ?
ਸਾਡੇ ਕੋਲ 15,000 ਕੈਸ਼ ਥਾ ਜਿਹੜਾ ਅਸੀਂ ਠੇਕੇਦਾਰ ਨੇ ਸਾਨੂੰ ਦਿੱਤਾ ਕੰਮ ਦਾ, ਤਿੰਨ ਬੰਦਿਆਂ ਨੂੰ 5-5 ਹਜ਼ਾਰ, ਤੇ ਉਹ ਤੋਂ ਬਾਅਦ ਮੇਰੀ ਸੋਨੇ ਦੀ ਚੇਨ ਤੇ ਦੋ ਫੋਨ ਮੇਰੇ ਫਰੈਂਡਾਂ ਦੇ, ਇੱਕ ਇੱਕ ਫੋਨ, ਤੇ ਮੇਰੇ ਫਰੈਂਡ ਦੀ ਚਾਂਦੀ ਦੀ ਚੈਨ ਥੀ।
ਠੀਕ ਹੈ।
ਕੀ ਨਾਮ ਆ?
ਲੱਕੀ ਨਾਂ ਹੈ ਮੇਰਾ।
ਕੀ ਗੱਲਬਾਤ ਹੋਈ ਹੈ? ਕਿੱਥੇ ਰਹਿਣ ਵਾਲਾ?
ਪਿੰਡ ਰਾਖ ਆ ਜੀ।
ਕੀ ਗੱਲਬਾਤ ਹੋਈ, ਕੀ ਘਟਨਾ ਹੋਈ ਤੁਹਾਡੇ ਨਾਲ?
ਸਮਰਾਲੇ ਫੈਕਟਰੀ ਗਏ ਸੀ ਇਰੈਕਸ਼ਨ ਵਾਸਤੇ ਜੀ, ਮਸ਼ੀਨ ਫਿੱਟ ਕਰਨ ਵਾਸਤੇ। ਤੇ ਉੱਥੋਂ ਦਾ ਵਾਪਸੀ ਆ ਰਹੇ ਸੀ ਅਸੀਂ ਤੇ ਮੰਡੀ ਕੋਲ ਜੀ ਬੁਲਟ ਪ੍ਰਵਾਸੀ ਮੁੰਡੇ ਸੀਗੇ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘੁਮਾਇਆ ਸਾਡੇ ਮੂਹਰੇ ਤੇ ਭਰਾ ਨੇ ਮੇਰੇ ਨੇ ਕਿਹਾ ਵੀ ਬੜਾ ਸਾਂਭ ਕੇ ਮਾੜਾ ਜਿਹਾ ਆਪਣੇ ਹਿਸਾਬ ਨਾਲ, ਤੇ ਔਖੇ ਹੋ ਗਏ ਮੂਹਰੇ ਉਹ। ਤੇ ਉਹ ਕਹਿੰਦੇ ਵੀ ਭਈ ਇਹ ਥੋੜਾ ਸੋਚ ਸਮਝ ਕੇ ਪੰਗਾ ਲਈ, ਇਦਾਂ ਉਦਾਂ ਵੀ।
ਕੀ ਕਹਿੰਦੇ ਸੀਗੇ?
ਅਸੀਂ ਨਹੀਂ ਇਗਨੋਰ ਕਰਤਾ ਵੀ ਚਲੋ ਕੋਈ ਗੱਲ ਨਹੀਂ। ਉਹ ਤੋਂ ਮਾੜਾ ਮੂਹਰੇ ਹੋਏ, ਠੇਕੇ ਕੋਲੋਂ ਲੜ ਪਏ ਉਹ ਸਾਡੇ ਨਾਲ ਤੇ ਠੇਕੇ ਤੇ ਵੀਡੀਓ ਬਣੀ ਹੋਈ ਹੈ ਉੱਥੇ ਕੈਮਰੇ 'ਚ। ਤੇ ਉਸ ਤੋਂ ਬਾਅਦ ਮੇਰੇ ਕੜਾ ਮਾਰਿਆ ਉਹਨੇ ਸਿਰ ਤੇ ਇੱਥੇ ਹੀ। ਉਸ ਤੋਂ ਬਾਅਦ ਗੱਲ ਨਿਬੜ ਗਈ, ਉੱਥੇ ਚਲੇ ਗਏ ਉਹ। ਅਸੀਂ ਮੋਟਰਸਾਈਕਲ ਚੱਕੇ ਆਪਣਾ, ਪੱਟੀ ਪੁੱਟੀ ਕਰਾਈ ਜੀ। ਜੇ ਉੱਥੋਂ ਪੱਟੀ ਕਰਾ ਕੇ ਫਿਰ ਦੁਬਾਰਾ ਆਉਣ ਲੱਗੇ ਅਸੀਂ, ਉਹਦੇ ਚੌਕ ਤੇ ਖੜੇ ਹੋਣੇ, ਕਿਤੇ ਵੀ ਖੜੇ ਹੋਣਗੇ, ਉਹਨੇ ਦੇਖਿਆ ਸਾਨੂੰ ਜੀ। ਫਿਰ ਮੁੜ ਕੇ ਉਹਨੇ ਫਿਰ ਸਾਡਾ ਪਿੱਛਾ ਕੀਤਾ ਜੀ। ਅਸੀਂ ਗਲੀ 'ਚ ਵਾੜ ਲਿਆ ਮੋਟਰਸਾਈਕਲ ਵੀ ਚਲੋ ਅਸੀਂ ਸਾਈਡ ਹੋ ਜਾਵਾਂਗੇ, ਕਿਉਂਕਿ ਰਾਤ ਦਾ ਟਾਈਮ ਸੀਗਾ, 2-2:30 ਵਜੇ ਦਾ ਰਾਤ ਟਾਈਮ 'ਚ ਕੋਈ ਹੋਣਾ ਸੀਗਾ ਨਹੀਂ ਉੱਥੇ। ਅਸੀਂ ਥਾਣੇ ਵੀ ਗਏ, ਥਾਣੇ ਮੂਹਰੇ ਵੀ ਦੇਖਿਆ ਵੀ ਚਲੋ ਵੀ ਖੜੇ ਹੋਣਾ, ਕੋਈ ਵੀ ਨਹੀਂ ਸੀਗਾ, ਹਾਰਨ ਵੀ ਮਾਰੇ ਆ, ਕੋਈ ਮਤਲਬ ਕੋਈ ਹੈ ਹੀ ਨਹੀਂ ਥਾਣੇ ਕੋਲ। ਤੇ ਉਸ ਤੋਂ ਬਾਅਦ ਅਸੀਂ ਗਲੀ 'ਚ ਵੜ ਗਏ, ਉੱਥੇ ਗਲੀ ਕੰਧ ਸੀਗੀ, ਉੱਥੋਂ ਅੱਗੇ ਜਾ ਨਹੀਂ ਸਕੇ। ਉਹਨਾਂ ਨੇ ਫੇਰ ਘੇਰ ਲਈ, ਫਿਰ ਉੱਥੇ ਕੁੱਟਮਾਰ ਕੀਤੀ, ਮੋਟਰਸਾਈਕਲ ਸਾਡਾ ਪਾੜਤੀ ਸਾਰਾ ਹੀ। ਤੇ ਮੇਰੇ ਭਰਾ ਦੀ ਸੋਨੇ ਦੀ ਚੈਨ ਪਾਈ ਹੋਈ ਸੀਗੀ ਵਿਆਹ ਵਾਲੀ, 80-90 ਹਜ਼ਾਰ ਦੀ ਚੈਨ ਸੀਗੀ ਮੇਰੇ ਜਗਦੰਬੇ ਦੀ ਬਣਵਾਈ ਸੀ ਮਾਛੀਵਾੜੇ ਆਪਣੇ ਵੀ, ਤੇ ਉਹਦੀ 12,500 ਦੀ ਚੈਨ ਸੀ ਮੇਰੇ ਵਾਲੀ। ਤੇ ਮੇਰਾ ਫੋਨ ਸੀਗਾ ਜੀ, ਮੇਰਾ 20,000 ਫੋਨ ਮੇਰਾ ਸੀਗਾ ਜੀ, ਤੇ ਮੇਰੇ ਨਾਲ ਦੇ ਮੁੰਡੇ ਦਾ 25,000 ਦਾ ਫੋਨ ਸੀਗਾ ਜੀ। ਤੇ ਸਾਨੂੰ ਜਿਹੜੇ ਪੈਸੇ ਮਿਲੇ ਸੀ 15,000 ਕੈਸ਼ ਜੀ, ਉੱਥੋਂ ਕੰਮ ਜਿਹੜਾ ਕਰਕੇ ਆਏ ਸੀ ਇਲੈਕਸ਼ਨ ਦਾ ਜੀ, ਤੇ ਉਹ ਵੀ ਉਹਨਾਂ ਨੇ ਖੋਲ੍ਹੇ ਜੀ, ਤੇ ਕੱਪੜੇ ਵਗੈਰਾ ਪਾੜਤੇ ਜੀ, ਤੇ ਮੇਰੇ ਨਾਲ ਦੇ ਮੁੰਡਿਆਂ ਦੇ ਵੀ ਸਿਰ ਤੇ ਟੱਕਾ ਮਾਰੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਸਾਨੂੰ ਇਨਸਾਫ ਦੇਣ ਵੀ ਜਿਹੜਾ ਸਾਡੇ ਲੱਗੇ ਆ, ਸਾਡੇ ਸਰੀਰ ਤੇ ਪੈਸੇ ਲੱਗੇ ਆ, ਜਿਹੜੇ ਮੋਟਰਸਾਈਕਲ ਤੇ ਪੈਸੇ ਲੱਗੇ ਆ ਉਹ ਦੇਣ, ਜਿਹੜੀ ਛੁੱਟੀਆਂ ਹੁੰਦੀਆਂ ਸਾਡੀਆਂ, ਕਿਉਂਕਿ ਅਸੀਂ ਘਰ ਬਾਰ ਵਾਲੇ ਬੰਦੇ ਆ ਜੀ, ਜਿਹੜੀ ਛੁੱਟੀਆਂ ਹੋ ਰਹੀਆਂ ਹਫ਼ਤੇ ਜਾਂ ਖੰਡ ਜੋ ਵੀ ਛੁੱਟੀ ਹੋ ਰਹੀ ਹੈ ਉਹ ਸਾਡਾ ਦੇਣ।
ਕੀ ਨਾਮ ਹੈ?
ਰਾਜਕੁਮਾਰ ਜੀ।
ਪਿੰਡ?
ਰਾਖ।
ਹੈਂ?
ਰਾਖ।
ਕੀ ਗੱਲਬਾਤ ਹੋਈ ਹੈ?
ਅਸੀਂ ਜੀ ਕੰਮ ਤੇ ਗਏ ਸੀਗੇ ਸਮਰਾਲਾ ਗੋਪੀ ਮਿਲ 'ਚ। ਉੱਥੋਂ ਆਉਣ ਵੇਲੇ ਇਹਨਾਂ ਨੇ ਬੁਲਟ ਘੁਮਾਇਆ।
ਕਿਹਨਾਂ ਨੇ?
ਉਹ ਪ੍ਰਵਾਸੀ ਬੰਦੇ ਸੀਗੇ ਉਹ। ਉਹਨਾਂ ਨੇ ਆ ਬੁਲਟ, ਇਹ ਬਾਈ ਨੇ ਕਿਹਾ ਸੇ ਕਿਉਂ ਬਈ ਆਰਾਮ ਨਾਲ ਚਲਾ ਲਾ, ਤੇ ਉਹਨੇ ਜਾਣ ਕੇ ਗਾਲਾਂ ਕੱਢਿਆ, ਕਹਿੰਦਾ ਅਸੀਂ ਭਈਏ ਹੈਗੇ ਆ, ਸਾਡੇ ਭਈਏ ਨਾਲ ਪੰਗਾ ਸੋਚ ਸਮਝ ਕੇ ਲਿਓ। ਉਹ ਤੋਂ ਬਾਅਦ ਸਾਡੇ ਉਹਨੇ ਕੁੱਟ ਮਾਰ ਕੀਤੀ ਹੈ ਜੀ। ਉਹ ਤੋਂ ਬਾਅਦ ਅਸੀਂ ਹਸਪੀਟਲ ਗਏ, ਉਹ ਤੋਂ ਬਾਅਦ ਪੱਟੀ ਕਰਵਾਇਆ। ਉਹ ਤੋਂ ਬਾਅਦ ਆਉਣ ਵੇਲੇ ਉਹਨਾਂ ਨੇ ਫੇਰ ਗਲੀਆਂ 'ਚ ਕੁੱਟ ਕੇ।
ਤੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ?
ਪੁਲਿਸ ਕੋਲ ਗਏ ਸੀਗੇ ਜੀ, ਥਾਣੇ ਕੋਲ, ਉਹਨਾਂ ਕੋਲ ਵੀ ਕੈਮਰੇ ਲੱਗੇ ਹੋਣੇ ਆ ਜੀ ਗੇਟਾਂ ਤੇ। ਮੋਟਰਸਾਈਕਲ ਅਸੀਂ ਉੱਥੇ ਵੀ ਲਾਏ ਹੋਏ ਆ, ਉੱਥੇ ਵੀ ਰੋਕੇ ਹੋਏ ਆ, ਪਰ ਗੇਟ ਲੌਕ ਸੀਗਾ, ਅਸੀਂ ਆ ਗਏ ਫਿਰ ਉੱਧਰੋਂ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ?
ਪ੍ਰਸ਼ਾਸਨ ਤੋਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਜੀ।
ਇਹ ਤਿੰਨ ਜਾਣੇ ਆਏ ਸੀ। ਇੱਕ ਦਾ ਨਾਮ ਲੱਕੀ ਕੁਮਾਰ ਹੈ, ਇੱਕ ਦਾ ਨਾਮ ਆਪਣਾ ਸ਼ਿਵਮ ਕੁਮਾਰ ਹੈ ਤੇ ਇੱਕ ਦਾ ਨਾਮ ਰਾਜ ਕੁਮਾਰ ਹੈ। ਇਹ ਤਿੰਨ ਬੰਦੇ ਸਾਡੇ ਕੋਲ ਆਏ ਸੀ ਅੱਜ। ਇਹਨਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਸੀ, ਕਾਫੀ ਡੂੰਘੀਆਂ ਸੱਟਾਂ ਸੀ ਜਿਨ੍ਹਾਂ ਨੂੰ ਟਾਂਕਿਆਂ ਦੀ ਵੀ ਲੋੜ ਸੀਗੀ। ਅਸੀਂ ਇਹਨਾਂ ਦਾ ਹੁਣ ਸਾਰਾ ਇਲਾਜ ਕੀਤਾ ਹੈ ਤੇ ਬਣਦੀ ਕਾਰਵਾਈ ਐਮਐਲਸੀ ਆਪਾਂ ਕੱਟ ਦਿੱਤੀ ਗਈ ਹੈ ਇਹਨਾਂ ਦੀ।
ਤੇ ਉਹ ਅੱਗੇ ਜਿਹੜੀ ਐਮਐਲਸੀ ਹੈ ਰਿਪੋਰਟ ਆਪਾਂ ਪੁਲਿਸ ਨੂੰ ਭੇਜ ਦਿੱਤੀ ਹੈ, ਅੱਗੇ ਕਾਰਵਾਈ ਜਿਹੜੀ ਪੁਲਿਸ ਉਹ ਉਸ ਹਿਸਾਬ ਨਾਲ ਕਰੇਗੀ।
ਕਿੰਨੇ ਕੁ ਡੂੰਘੇ ਜ਼ਖਮੀ ਦੇਖੇ ਕਰਕੇ?
ਕਾਫੀ ਸੀਗੇ, ਇੱਕ ਬੰਦੇ ਦੇ ਤਾਂ ਕਾਫੀ ਸੱਟਾਂ ਲੱਗੀਆਂ ਹੋਈਆਂ ਸੀ, ਐਵੇਂ ਕਿ ਤਿੱਖੀ ਚੀਜ਼ ਬਾਰ-ਬਾਰ ਮਾਰੀ ਹੁੰਦੀ ਹੈ, ਤੇ ਜਿਵੇਂ ਇੱਕ ਬੰਦੇ ਦੇ ਆਫ ਕੋਰਸ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਹੋਈਆਂ ਨੇ।
ਠੀਕ।